ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਵਿਖੇ ਜ਼ੋਨਲ ਖੇਡਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮੁੱਖ ਮਹਿਮਾਨ ਵਜੋਂ ਜ਼ਿਲ੍ਹਾ ਟੂਰਨਾਮੈਂਟ ਕਮੇਟੀ ਸੈਕਟਰੀ ਹਰਮੇਸ਼ ਲਾਲ ਘੇੜਾ ਜੀ ਵੱਲੋਂ ਰੀਬਨ ਕੱਟ ਕੇ ਖੇਡਾਂ ਦੀ ਸ਼ੁਰੂਆਤ ਕਰਵਾਈ। ਆਏ ਹੋਏ ਮਹਿਮਾਨਾਂ ਨੇ ਖਿਡਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਜ਼ੋਨਲ ਕਮੇਟੀ ਵੱਲੋਂ ਆਏ ਹੋਏ ਸਭ ਮਹਿਮਾਨਾਂ ਦਾ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਅੱਜ ਕਬੱਡੀ, ਵਾਲੀਬਾਲ ਅਤੇ ਹੈਂਡਬਾਲ ਦੇ ਟੂਰਨਾਮੈਂਟ ਕਰਵਾਏ ਗਏ। ਇਸ ਮੌਕੇ ਜ਼ਿਲ੍ਹਾ ਟੂਰਨਾਮੈਂਟ ਕਮੇਟੀ ਸੈਕਟਰੀ ਹਰਮੇਸ਼ ਲਾਲ ਘੇੜਾ, ਪ੍ਰਿੰਸੀਪਲ ਜੁਗਲ ਕਿਸ਼ੋਰ ਟੂਰਾ, ਪ੍ਰਿੰਸੀਪਲ ਸੁਰਿੰਦਰਪਾਲ ਮੱਲ, ਜ਼ੋਨਲ ਪ੍ਰਧਾਨ ਪ੍ਰਿੰਸੀਪਲ ਕਮ ਸਤਵਿੰਦਰਪਾਲ ਸਿੰਘ, ਸੈਕਟਰੀ ਬਲਦੇਵ ਸਿੰਘ ਜੋਹਲ, ਪ੍ਰਿੰਸੀਪਲ ਕਮ BNO Tarlok Singh, principal Subhash Chandra, principal Charanjit Singh, ਅਧਿਆਪਕ ਸੋਮਨਾਥ, ਅਧਿਆਪਕ ਪ੍ਰਵੀਨ, ਪ੍ਰਿੰਸੀਪਲ ਸੁਰਿੰਦਰ ਕੁਮਾਰ ਅਤੇ ਹੋਰ ਵੀ ਸਰੀਰਕ ਸਿੱਖਿਆ ਅਧਿਆਪਕ ਸਾਹਿਬਾਨ ਮੌਜੂਦ ਰਹੇ।
ਗੁਰਾਇਆ 2 ਦੇ ਵਿੱਚ ਜ਼ੋਨ ਨੰਬਰ 9 ਦੇ ਵਿੱਚ ਅੱਜ ਬਲਾਕ ਪੱਧਰੀ ਜ਼ੋਨਲ ਸਕੂਲ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਜਾ ਚੁੱਕੀਆਂ ਹਨ ਔਰ ਅੱਜ ਦੀਆਂ ਖੇਡਾਂ ਦੇ ਵਿੱਚ ਸਕੂਲਾਂ ਦੇ ਵੱਖ-ਵੱਖ ਬੱਚੇ ਜਿਹੜੇ ਹੈਗੇ ਆ, ਵੱਖ-ਵੱਖ ਕੰਪੋਨੈਂਟ ਜਿਹੜੇ ਹੈ ਗੇਮਸ ਵਿੱਚ ਭਾਗ ਲੈ ਰਹੇ ਨੇ। ਅੱਜ ਮੈਂ ਇਹਨਾਂ ਖੇਡਾਂ ਦੇ ਵਿੱਚ ਬਤੌਰ ਜ਼ਿਲ੍ਹਾ ਡਿਸਟ੍ਰਿਕਟ ਟੂਰਨਾਮੈਂਟ ਕਮੇਟੀ ਦੇ ਜਨਰਲ ਸੈਕਟਰੀ ਵਜੋਂ ਵਿਜ਼ਿਟ ਕਰਨ ਵਾਸਤੇ ਆਇਆ ਔਰ ਬਹੁਤ ਹੀ ਵਧੀਆ ਲੱਗਾ ਜਦੋਂ ਇੱਥੇ ਆ ਕੇ ਜ਼ੋਨਲ ਪ੍ਰਧਾਨ SP Singh ji ਤੇ ਜ਼ੋਨਲ ਸੈਕਟਰੀ ਬਲਦੇਵ ਸਿੰਘ ਜੀ ਲੈਕਚਰਰ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਗੇਮਸ ਹੋ ਰਹੀਆਂ ਨੇ, ਤੇ ਮੇਰੇ ਨਾਲ BNO ਸਾਹਿਬ ਤੇ ਪ੍ਰਿੰਸੀਪਲ ਸੁੰਦਰਪਾਲ ਜੀ ਤੇ ਹੋਰ ਸਾਡੀਆਂ ਖੇਡ ਸ਼ਖਸੀਅਤਾਂ ਨੇ ਜਿਹੜਾ ਹੈ ਵਿਜ਼ਿਟ ਕੀਤਾ ਹੈ। ਸੋ ਬਹੁਤ ਸਾਰੇ ਸਕੂਲ ਦੇ ਵਿੱਚ ਅੱਜ ਦੇਖਣ ਵਿੱਚ ਲੱਗਾ ਹੈ ਕਿ ਡਿਸਿਪਲਿਨ ਦਾ ਜਿਹੜਾ ਹੈਗਾ ਮਾਹੌਲ ਬਣਿਆ ਹੋਇਆ ਤੇ ਬੱਚੇ ਜਿਹੜੇ ਆ ਔਰ ਬਹੁਤ ਹੀ ਸ਼ਮੂਲੀਅਤ ਦੇ ਨਾਲ ਖੇਡਾਂ ਵਿੱਚ ਭਾਗ ਲੈ ਰਹੇ ਆ। ਅੱਜ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਕਿ ਅੱਜ ਦੁਬਾਰਾ ਫਿਰ ਨੌਜਵਾਨ ਜਿਹੜੇ ਹੈਗੇ ਆ, ਸਾਡੇ ਸਕੂਲਾਂ ਦੇ ਬੱਚੇ ਜਿਹੜੇ ਆ, ਖੇਡਾਂ ਵੱਲ ਨੂੰ ਦੁਬਾਰਾ ਫਿਰ ਪ੍ਰੇਰਿਤ ਹੋਏ ਨੇ ਤੇ ਜੇਕਰ ਇਸੇ ਤਰ੍ਹਾਂ ਸਾਡੇ ਬੱਚੇ ਜਿਹੜੇ ਖੇਡਾਂ 'ਚ ਭਾਗ ਲੈਣਗੇ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਇਹ ਸਾਡੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚ ਸਕਣਗੇ। ਸਾਡਾ ਮਿਸ਼ਨ ਜਿਹੜਾ ਇਹੀ ਹੋਵੇਗਾ ਕਿ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਵੱਖ-ਵੱਖ ਹੋਰ ਕੰਪੋਨੈਂਟ ਖੇਡਾਂ ਦੇ ਜਿਹੜੇ ਆ ਉਹਨਾਂ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਭਾਗ ਲੈਣ ਲਈ ਪ੍ਰੇਰਿਤ ਕਰੀਏ। ਸੋ ਮੈਂ ਧੰਨਵਾਦੀ ਹਾਂ ਸਾਰੀ ਖੇਡ ਟੀਮ ਦਾ, ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਜੀ। ਧੰਨਵਾਦ।